ਹਾਂਜੀ, ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਨਾ ਮਤਲਬ ਕਮੀਜ਼ ਦੀਆਂ ਕਾਟਾਂ ਪਾਵਾਂਗੇ ਤੇ ਜਿਵੇਂ ਕਿ ਕਿਸੇ ਦਾ ਗਲਾ ਪਿੱਛੇ ਨੂੰ ਜਾਂਦਾ ਹੁੰਦਾ, ਫਰੰਟ ਵਾਲਾ ਨੈਕ ਜਿਹੜਾ ਪਿੱਛੇ ਨੂੰ ਜਾਂਦਾ ਗਾ, ਵੀ ਉਹ ਕਿਉਂ ਜਾਂਦਾ ਗਾ, ਤੇ ਉਹਦੇ ਬਾਰੇ ਵੀ ਦੱਸਾਂਗੇ ਤੇ ਉਹਦੀਆਂ ਕਾਟਾਂ ਵੀ ਕਿਵੇਂ ਪਾਉਣੀਆਂ ਤੇ ਉਹਦੇ ਬਾਰੇ ਵੀ ਦੱਸਾਂਗੇ। ਤਾਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਚਲੋ ਜੀ, ਹੁਣ ਆਪਾਂ ਸਟਾਰਟ ਕਰਦੇ ਹਾਂ। ਹਾਂਜੀ, ਹੁਣ ਸਭ ਤੋਂ ਪਹਿਲਾਂ ਨਾ ਆਪਾਂ ਦੇਖਣਾ ਗਾ ਵੀ ਇਹਦਾ ਕੱਪੜੇ ਦਾ ਪ੍ਰਿੰਟ ਕਿੱਧਰ ਨੂੰ ਜਾ ਰਿਹਾ। ਜਿਵੇਂ ਦੇਖੋ, ਇਹਦੇ ਫਲਾਵਰ ਬਣੇ ਹੋਏ ਨੇ ਤੇ ਇਹ ਸਾਰੇ ਫਲਾਵਰ ਇਹਦੇ ਉੱਪਰ ਨੂੰ ਜਾ ਰਹੇ ਨੇ। ਕਈ ਵਾਰ ਪ੍ਰਿੰਟ ਹੁੰਦਾ ਗਾ ਵੀ ਅੱਧੇ ਨੀਚੇ ਜਾਂਦੇ ਨੇ ਫਲਾਵਰ ਤੇ ਅੱਧੇ ਉੱਪਰ ਨੂੰ ਜਾਂਦੇ ਹੁੰਦੇ ਨੇ, ਤਾਂ ਉਹ ਕਿੱਧਰ, ਚਾਹੇ ਉੱਧਰਲੀ ਸਾਈਡ ਵੀ ਕਾਟਾ ਪਾ ਦਿਓ ਚਾਹੇ ਇੱਧਰਲੀ ਸਾਈਡ, ਉਹਦਾ ਕੋਈ ਚੱਕਰ ਨਹੀਂ ਹੁੰਦਾ। ਤੇ ਜੇ ਪ੍ਰਿੰਟ ਮਤਲਬ ਉੱਪਰ ਨੂੰ, ਜਿਵੇਂ ਇਹਦੇ ਫਲਾਵਰ ਉੱਪਰ ਨੂੰ ਜਾ ਰਹੇ ਤਾਂ ਇਹਦੀਆਂ ਕਾਟ, ਮੋਢੇ ਦੀ ਕਾਟ ਇੱਧਰ ਪਊਗੀ ਤੇ ਇਹ ਪ੍ਰਿੰਟ ਬਣਿਆ ਹੋਇਆ ਫਿਰ ਸੋਹਣਾ ਲੱਗਦਾ ਗਾ। ਤੇ ਸਭ ਤੋਂ ਪਹਿਲਾਂ ਇਸ ਤਰ੍ਹਾਂ ਆਪਾਂ ਕੱਪੜੇ ਤੈਅ ਮਾਰ ਲਈ ਤੇ ਜੇ ਆ ਉੱਪਰ ਵਾਲਾ ਪੱਲਾ ਤੇ ਆ ਨੀਚੇ ਵਾਲਾ। ਤੇ ਸਭ ਤੋਂ ਪਹਿਲਾਂ ਹੁਣ ਆਪਾਂ ਇਹਦੇ ਤੀਰੇ ਦੀ ਨਿਸ਼ਾਨੀ ਲਾਵਾਂਗੇ। ਤੀਰੇ ਦੀ ਨਿਸ਼ਾਨੀ ਲਾਵਾਂਗੇ ਜੇ ਆਪਾਂ ਸਾਢੇ ਛੇ ਤੇ। ਤੇ ਉਸ ਤੋਂ ਬਾਅਦ ਆਪਾਂ ਇੱਥੇ ਅੱਧੀ ਇੰਚ ਦੀ ਕਾਟ ਪਾ ਦੇਵਾਂਗੇ। ਪਹਿਲਾਂ ਇਹਨੂੰ ਆਪਾਂ ਕਾਟ ਨੂੰ ਵੀ ਕੱਟ ਲੈਣਾ ਗਾ। ਉਸ ਤੋਂ ਬਾਅਦ ਜਿਹੜਾ ਆਪਣਾ ਫਰੰਟ ਵਾਲਾ ਕੱਪ ਪੱਲਾ ਹੁੰਦਾ ਗਾ, ਉਹਨੂੰ ਆਪਾਂ ਜੀ ਥੋੜ੍ਹਾ ਜਿਹਾ ਨੀਚੇ ਨੂੰ ਕਰਾਂਗੇ। ਇਹਦਾ ਨੀਚੇ ਥੋੜ੍ਹਾ ਜਿਹਾ ਕਰਨ ਦਾ ਮਤਲਬ ਜਦੋਂ ਵੀ ਆਪਾਂ ਗਲੇ ਦੀਆਂ ਗਲਾ ਮਤਲਬ ਨੈਕ ਲਾਵਾਂਗੇ, ਗਲਾ ਜੜਾਂਗੇ, ਤੇ ਇਹ ਪੱਲਾ ਆਪਣੇ ਆਪ ਥੋੜ੍ਹਾ ਜਿਹਾ ਇਹ ਪਿਛਲੇ ਪੱਲੇ ਨਾਲੋਂ ਨੀਵਾਂ ਰਹੂਗਾ ਤੇ ਉਹਦੇ ਕਰਕੇ ਅੱਗੇ ਨੂੰ ਹੀ ਮਤਲਬ ਰਹੂਗਾ ਤੇ ਪਿੱਛੇ ਨੂੰ ਕਦੇ ਨਹੀਂ ਜਾਊਗਾ ਇਹਦਾ ਗਲਾ। ਇਸ ਤਰ੍ਹਾਂ ਅੱਧੀ ਕੁ ਇੰਚ ਦੇ ਹਿਸਾਬ ਨਾਲ ਆਪਾਂ ਇਹਨੂੰ ਫਰੰਟ ਵਾਲੇ ਨੂੰ ਨੀਚੇ ਨੀਵੇਂ ਕਰਾਂਗੇ। ਦੇਖੋ ਜੀ, ਅੱਧੀ ਇੰਚ। ਉਸ ਤੋਂ ਬਾਅਦ ਹੁਣ ਜੇ ਆਪਣਾ ਸਾਢੇ ਛੇ ਇੰਚ ਤੇ ਇੱਥੇ ਤੀਰੇ ਦੀ ਨਿਸ਼ਾਨੀ ਲੱਗੀ ਵੀ ਸੀ।
ਤੇ ਨੀਚੇ ਨੂੰ ਆਪਾਂ ਲਾਵਾਂਗੇ ਜੀ ਸਾਢੇ ਸੱਤ। ਆਪਾਂ ਇੱਥੋਂ ਨਹੀਂ ਮਤਲਬ ਇਹਨੂੰ ਮੋਢੇ ਦੀ ਨਿਸ਼ਾਨੀ ਲਗਾਉਣੀ, ਆਪਾਂ ਇਹਦੇ ਨੀਚੇ ਵਾਲੇ ਹੀ ਜਿਹੜਾ ਫਰੰਟ ਵਾਲਾ ਪੱਲਾ ਉਹਦੇ ਤੋਂ ਹੀ ਮਿਣ ਕੇ ਜਿਹੜੀ ਕਿ ਆਪਾਂ ਇਹਦੀ ਮੋਢੇ ਦੀ ਨਿਸ਼ਾਨੀ ਲਗਾਵਾਂਗੇ, ਜਿਹੜੀ ਕਿ ਆਪਾਂ ਕਾਟ ਪਾਵਾਂਗੇ ਇੱਥੇ ਸਾਢੇ ਸੱਤ ਤੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨਿਸ਼ਾਨੀਆਂ ਨੂੰ ਆਪਸ ਵਿੱਚ ਮਿਲਾ ਦੇਵਾਂਗੇ। ਇੱਥੋਂ ਆਪਾਂ ਤੀਰੇ ਦੀ ਨਿਸ਼ਾਨੀ ਲਾਈ ਜੀ ਸਾਢੇ ਛੇ ਤੇ ਇੱਥੋਂ ਲਾਵਾਂਗੇ ਆਪਾਂ ਛੇ। ਪਹਿਲਾਂ ਆਪਾਂ ਆਹ ਵਾਲੀ ਸਿੱਧੀ ਨਿਸ਼ਾਨੀ ਲਾਈ ਸੀ, ਤਾਂ ਇੱਥੋਂ ਆਪਾਂ ਹੁਣ ਇਹਨੂੰ ਨਿਸ਼ਾਨੀ ਨੂੰ ਆਪਾਂ ਇੱਥੋਂ ਟੇਢੀ ਕਰ ਦੇਵਾਂਗੇ ਥੋੜ੍ਹੀ ਜਿਹੀ ਟੇਢ ਦੇ ਵਿੱਚ। ਇਹ ਦੇਖੋ ਜੀ, ਇਸ ਤਰ੍ਹਾਂ ਇਹ ਅੱਧੀ ਇੰਚ ਦਾ ਫਰਕ ਪੈ ਗਿਆ। ਹਾਂਜੀ, ਹੁਣ ਆਪਾਂ ਇਹਦੀ ਬ੍ਰੈਸਟ ਦੀ ਨਿਸ਼ਾਨੀ ਲਗਾਵਾਂਗੇ। ਇਹਦੇ ਬ੍ਰੈਸਟ ਹੈਗੀ ਆ ਜੀ ਉੱਨੀ ਇੰਚ, ਤਾਂ ਆਪਾਂ ਇੱਥੇ ਦਸ ਇੰਚ ਤੇ ਨਿਸ਼ਾਨੀ ਲਗਾਵਾਂਗੇ, ਕਿਉਂਕਿ ਜਿਹੜੀਆਂ ਆਪਣੀਆਂ ਪਲੇਟਾਂ ਪੈਂਦੀਆਂ ਹੁੰਦੀਆਂ ਨੇ ਟੇਢੀਆਂ ਤੇ ਥੋੜ੍ਹਾ ਥੋੜ੍ਹਾ ਕੱਪੜਾ ਉਹਨਾਂ ਵਿੱਚ ਵੀ ਆ ਜਾਂਦਾ ਗਾ। ਤੇ ਉਸ ਤੋਂ ਬਾਅਦ ਇੱਧਰੋਂ ਲਾਵਾਂਗੇ ਜੀ ਆਪਾਂ ਸਾਢੇ ਤਿੰਨ ਤੇ, ਤੇ ਇੱਥੋਂ ਆਪਾਂ ਪਾਵਾਂਗੇ ਜੀ ਜਿਹੜੀ ਮੂਹਰਲੀ ਕਾਟ ਪਾਵਾਂਗੇ ਇੱਕ ਇੰਚ ਤੇ, ਤੇ ਜਿਹੜੀ ਆਪਾਂ ਚਾਰ ਪੱਲਿਆਂ 'ਚ ਪਹਿਲਾਂ ਕਾਟ ਪਾਵਾਂਗੇ ਜੀ ਉਹ ਆਪਾਂ ਦੋ ਇੰਚ ਤੇ ਪਾਵਾਂਗੇ। ਤਾਂ ਹੁਣ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਦੇਵਾਂਗੇ। ਪਹਿਲਾਂ ਜਿਹੜੀ ਆਪਾਂ ਆਹ ਵਾਲੀ ਕਾਟ ਪਾਵਾਂਗੇ ਜੀ, ਇਹ ਆਪਾਂ ਚਾਰਾਂ ਪੱਲਿਆਂ ਤੇ ਹੀ ਕਾਟ ਪਾ ਦੇਵਾਂਗੇ। ਆਹ ਵਾਲੀ ਆਪਣੀ ਟੇਢੀ ਕਾਟ ਦੇ ਆਪਾਂ ਪਹਿਲਾਂ ਹੀ ਪਾਤੀ ਸੀ, ਤੇ ਹੁਣ ਆਪਾਂ ਜਿਹੜੀ ਆਹ ਵਾਲੀ ਕਾਟ ਆ ਤੇ ਇਹ ਆਪਾਂ ਮੂਹਰਲੇ ਦੋ ਪੱਲੇ ਚੱਕ ਕੇ, ਫਰੰਟ ਵਾਲਾ ਪੱਲਾ ਚੱਕ ਕੇ ਉਹਦੇ ਵਿੱਚ ਪਾਵਾਂਗੇ। ਦੇਖੋ ਜੀ, ਇਹ ਆਪਣੀਆਂ ਕਾਟਾਂ ਪੈ ਗਈਆਂ। ਉਸ ਤੋਂ ਬਾਅਦ ਜੀ ਆਪਾਂ ਇਹਨਾਂ ਦੀ ਮਤਲਬ ਪਲੇਟਾਂ ਦੀਆਂ ਨਿਸ਼ਾਨੀਆਂ ਲਗਾਵਾਂਗੇ। ਪਲੇਟਾਂ ਲਗਾਵਾਂਗੇ ਜੀ ਆਪਾਂ ਬਾਰਾਂ ਇੰਚ ਤੇ, ਤੇ ਇੱਧਰੋਂ ਆਪਾਂ ਲਗਾਵਾਂਗੇ ਜੀ ਸਾਢੇ ਤਿੰਨ ਇੰਚ ਤੇ। ਤੇ ਪਲੇਟਾਂ ਦੀ ਜਿਹੜੀ ਲੈਂਥ ਆ ਗਈ ਉਹ ਆਪਾਂ ਲਗਾਵਾਂਗੇ ਜੀ ਸਾਢੇ ਸੱਤ ਇੰਚ ਤੇ।
ਤਾਂ ਇਹਨਾਂ ਨੂੰ ਆਪਸ ਵਿੱਚ ਮਿਲਾ ਦੇਵਾਂਗੇ। ਤਾਂ ਆਪਾਂ ਇਹਦਾ ਅੱਧ ਸਾਢੇ ਸੱਤ ਇੰਚ ਦਾ ਅੱਧ ਕਰਕੇ ਇਹਦੇ ਪਲੂਈ ਤੇ ਇੱਥੇ ਨਿਸ਼ਾਨੀ ਲਗਾ ਕੇ ਜੀ ਆਪਾਂ ਜਿਹੜੀ ਡੂੰਘਾਈ ਦੇਣੀ ਹੈਗੀ ਆਪਾਂ ਪਲੇਟਾਂ ਦੀ ਵੀ ਇਸ ਤਰ੍ਹਾਂ, ਤਾਂ ਉਹ ਆਪਾਂ ਅੱਧੀ ਇੰਚ ਇੱਧਰੋਂ ਤੇ ਅੱਧੀ ਇੰਚ ਹੀ ਇੱਧਰੋਂ। ਦੇਖੋ ਜੀ, ਇਸ ਤਰ੍ਹਾਂ ਹੀ ਆਪਾਂ ਇਹਦੀਆਂ ਪਲੇਟਾਂ ਪਾ ਇੱਧਰੋਂ ਜੀ ਆਪਾਂ ਦੋ ਇੰਚ ਦੇ ਨਿਸ਼ਾਨ ਲਗਾਵਾਂਗੇ। ਇੱਧਰੋਂ ਜਿਹੜਾ ਆਪਣਾ ਕਾਟ ਪਾਉਣ ਵੇਲੇ ਡੱਬਾ ਬਣਾਇਆ ਸੀ ਆਪਾਂ ਇਹਦੇ ਨਾਲ ਬਿਲਕੁਲ ਮਿਲਾ ਦੇਵਾਂਗੇ। ਦੇਖੋ ਜੀ, ਇਸ ਤਰ੍ਹਾਂ। ਤੇ ਇੱਧਰੋਂ ਆਪਾਂ ਨੀਚੇ ਨੂੰ ਲਗਾਵਾਂਗੇ ਜੀ ਆਪਾਂ ਸਾਢੇ ਸੱਤ ਇੰਚ ਤੇ, ਕਿਉਂਕਿ ਅੱਧੀ ਇੰਚ ਆਪਣੀ ਸਿਲਾਈ ਆ ਜੂਗੀ ਤਾਂ ਇੱਥੇ ਸੱਤ ਇੰਚ ਤੇ ਰਹਿ ਜੂਗੀ ਨਹੀਂ ਇੱਧਰਲੀ ਪਲੋਈ। ਤੇ ਇਹ ਲਗਾਵਾਂਗੇ, ਇਹ ਵੀ ਜੀ ਆਪਾਂ ਦੋ ਇੰਚ ਤੇ ਨਿਸ਼ਾਨੀ ਲਗਾਵਾਂਗੇ ਤੇ ਇਹਨਾਂ ਨੂੰ ਵੀ ਆਪਸ ਵਿੱਚ ਇਸ ਤਰ੍ਹਾਂ ਆਪਾਂ ਮਿਲਾ ਦੇਵਾਂਗੇ। ਇੱਕ ਤੇ ਜਦੋਂ ਜੀ ਇਹਦੇ ਪਿੱਛੇ ਨੂੰ ਗਲੇ ਜਾਂਦੀ ਪ੍ਰੋਬਲਮ, ਇੱਕ ਤਾਂ ਆਹ ਵਾਲੀ ਆਪਾਂ ਕਾਟ ਪਾਤੀ, ਇੱਥੋਂ ਇੱਥੋਂ ਵੀ ਫਰਕ ਪੈ ਜਾਊਗਾ। ਤੇ ਇੱਕ ਜਿਹੜੀ ਆਪਾਂ ਫਿਟਿੰਗ ਦੀ ਜਿਹੜੀ ਆਪਾਂ ਸਿਲਾਈ ਲਗਾਉਣੀ ਹੈਗੀ, ਉਹ ਉੱਪਰੋਂ ਆਪਾਂ ਮਤਲਬ ਮਿਣ ਕੇ ਵੀ ਫਿਟਿੰਗ ਦੀ ਸਿਲਾਈ ਆਪਾਂ ਉੱਪਰੋਂ ਇੱਥੇ ਤੇਰਾਂ ਬਾਰਾਂ ਜਾਂ ਤੇਰਾਂ ਇੰਚ ਤੇ ਫਿਟਿੰਗ ਦੀ ਜਿਹੜੀ ਹੈਗੀ ਸਿਲਾਈ ਨਹੀਂ ਆਪਾਂ ਕਰਨੀ ਹੈਗੀ। ਇਹਨੂੰ ਆਪਾਂ ਪੰਦਰਾਂ ਇੰਚ, ਪੰਦਰਾਂ ਜਾਂ ਸੋਲਾਂ ਇੰਚ ਤੇ ਹੀ ਸਿਲਾਈ ਕਰਾਂਗੇ। ਜਿਵੇਂ ਕਿ ਹੁਣ ਆਪਣੀ ਆਹ ਵਾਲੀ ਪਲੇਟ ਪਈ ਵੀ ਹੈਗੀ, ਇਹ ਹੁਣ ਆਪਣੇ ਸੋਲਾਂ ਇੰਚ ਤੇ ਹੀ ਇੱਥੇ ਪਲੇਟ ਆ ਗਈ ਹੈਗੀ ਜਿਹੜੀ ਆਹ ਵਾਲੀ ਟੇਢੀ ਹੈਗੀ, ਤਾਂ ਆਪਾਂ ਇੱਥੇ ਫਿਟਿੰਗ ਦੀ ਸਿਲਾਈ ਵੀ ਇੱਥੇ ਹੀ ਕਰਾਂਗੇ, ਕਿਉਂਕਿ ਜਦੋਂ ਆਪਾਂ ਇਹ ਜਗ੍ਹਾ ਤੇ ਫਿਟਿੰਗ ਦੀ ਸਿਲਾਈ ਕਰ ਮਾਲ ਲਾਉਂਦੇ ਹੈਗੇ ਤਾਂ ਫਿਰ ਇਹਦੇ ਨਾਲ ਜਿਹੜਾ ਵੀ ਫਰੰਟ ਵਾਲਾ ਗਲਾ ਗਾ ਉਹ ਪਿੱਛੇ ਨੂੰ ਨਹੀਂ ਜਾਂਦਾ ਹੈਗਾ, ਉਹਦੀ ਮੂਹਰ ਨੂੰ ਹੀ ਖਿੱਚ ਪਈ ਰਹਿੰਦੀ ਹੈਗੀ ਤੇ ਇਹ ਅੱਗੇ ਨੂੰ ਹੀ ਰਹਿੰਦਾ ਗਾ। ਤੇ ਇਹਨਾਂ ਦੀ ਹੈਗੀ ਜੀ ਫਿਟਿੰਗ ਹੈਗੀ ਗੀ ਅਠਾਰਾਂ ਇੰਚ। ਤੇ ਉਦੋਂ ਬਾਅਦ 'ਚ ਜਿਹੜੀ ਆਪਾਂ ਸਾਈਡ ਵਾਲੀ ਸਿਲਾਈ ਦੀ ਲਗਾਉਣੀ ਹੈਗੀ, ਇਹ ਲਗਾਉਣੀ ਹੈ ਜੀ ਆਪਾਂ ਸਾਢੇ ਚੌਦਾਂ ਇੰਚ ਤੇ। ਤੇ ਹਿੱਪ ਹੈਗੀ ਹੈ ਜੀ ਇਹਨਾਂ ਦੀ ਵੀਹ ਇੰਚ।
ਤੇ ਜਿਹੜਾ ਆਪਣਾ ਐਕਸਟਰਾ ਕੱਪੜਾ ਜੀ ਆਪਾਂ ਉਹ ਵੀ ਕੱਟ ਕਰ ਦਵਾਂਗੇ। ਇੱਥੇ ਆਪਾਂ ਦੋ ਦੋ ਇੰਚ ਕੱਪੜਾ ਜਿਹੜਾ ਕਿ ਆਪਾਂ ਵੱਧ ਲਵਾਂਗੇ। ਤੇ ਹੁਣ ਜੀ ਆਪਾਂ ਬੈਕ ਨੈਕ ਤੇ ਨੈਕ ਤੇ ਵੀ ਆਪਾਂ ਕਟਿੰਗ ਕਰਾਂਗੇ। ਉੱਪਰੋਂ ਲਵਾਂਗੇ ਜੀ ਆਪਾਂ ਢਾਈ ਇੰਚ। ਤੇ ਇਹਨਾਂ ਦੀ ਜਿਹੜੀ ਬੈਕ ਨੈਕ ਦੀ ਲੈਂਥ ਹੈਗੀ ਉਹ ਹੈਗੀ ਜੀ ਪੰਜ ਇੰਚ। ਤਾਂ ਆਪਾਂ ਇੱਥੇ ਸਾਢੇ ਕੁ ਪੰਜ ਇੰਚ ਤੇ ਨਿਸ਼ਾਨੀ ਲਗਾ ਲਵਾਂਗੇ, ਕਿਉਂਕਿ ਅੱਧੀ ਇੰਚ ਉੱਪਰ ਸਿਲਾਈ ਦਾ ਆ ਜਾਊਗਾ। ਤੇ ਨੀਚੇ ਲਗਾਵਾਂਗੇ ਜੀ ਆਪਾਂ ਤਿੰਨ ਇੰਚ ਤੇ। ਇਹ ਆਪਾਂ ਇੱਥੇ ਪੌਣੇ ਕੁ ਇੰਚ ਤੇ ਕਾਟ ਪਾਵਾਂਗੇ ਇਹਦੀ। ਦੇਖੋ ਜੀ, ਇਸ ਤਰ੍ਹਾਂ ਆਪਣਾ ਇਹ ਗਲਾ ਜਿਹੜਾ ਪਿਛਲਾ ਨੈਕ ਹੈਗਾ ਇਹ ਕੱਟਿਆ ਗਿਆ।
ਹਾਂਜੀ, ਜਦੋਂ ਤੁਸੀਂ ਨਾ ਇਹ ਮਤਲਬ ਇਸ ਤਰ੍ਹਾਂ ਕਾਟ ਪਾ ਕੇ ਤੁਸੀਂ ਆਪਦੇ ਸੂਟ ਦੀ ਕਟਿੰਗ ਕਰੋਗੇ ਤਾਂ ਜਿਹੜਾ ਅੱਗੇ ਵਾਲਾ ਗਲਾ ਗਾ ਤਾਂ ਨਾ ਉਹ ਪਿੱਛੇ ਨੂੰ ਕਦੇ ਵੀ ਨਹੀਂ ਜਾਊਗਾ। ਤੇ ਇੱਕ ਆਹ ਵਾਲੀ ਫਿਟਿੰਗ ਦੀ ਸਿਲਾਈ ਹੈਗੀ ਜਿਹੜੀ, ਇਹਦਾ ਵੀ ਧਿਆਨ ਰੱਖਣਾ ਗਾ ਵੀ ਇਹ ਬਾਰਾਂ ਜਾਂ ਤੇਰਾਂ ਇੰਚ ਤੇ ਨਹੀਂ ਪਾਉਣੀ, ਇਹ ਚੌਦਾਂ, ਪੰਦਰਾਂ ਜਾਂ ਸੋਲਾਂ ਇੰਚ ਤੇ ਜਿਹੜੀ ਫਿਟਿੰਗ ਦੀ ਸਿਲਾਈ ਹੈਗੀ ਇਹ ਲੱਗਦੀ ਹੈਗੀ। ਤੇ ਫਿਰ ਇਹਦੇ ਨਾਲ ਨਾ ਗਲਾ ਮਤਲਬ ਅੱਗੇ ਨੂੰ ਹੀ ਰਹਿੰਦਾ ਗਾ, ਪਿੱਛੇ ਨੂੰ ਕਦੇ ਨਹੀਂ ਜਾਂਦਾ ਹੈਗਾ। ਬਾਕੀ ਤੁਹਾਨੂੰ ਇਹ ਮੇਰੀ ਵੀਡੀਓ ਕਿਹੋ ਜਿਹੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।